ਪਹਿਲਾਂ ਇੱਕ ਵੀਰ ਦੀ ਵੀਡੀਓ ਵੀ ਆਈ ਸੀ, ਉਹਨੇ ਵੀ ਜਾਂਦੇ ਜਾਂਦੇ ਆਪਣੀ ਮੌਤ ਦਾ ਰਾਜ ਕੁਝ ਹੱਦ ਤੱਕ ਦੱਸ ਦਿੱਤਾ ਸੀਗਾ ਕਿ ਕਿਸ ਤਰ੍ਹਾਂ ਉਸ ਸਮੱਸਿਆ ਨਾਲ ਜੂਝ ਰਿਹਾ ਸੀ। ਤੁਸੀਂ ਉਹ ਵੀਡੀਓ ਵੀ ਦੇਖ ਸਕਦੇ, ਮੈਂ ਤੁਹਾਨੂੰ ਉਹ ਵੀਡੀਓ ਵੀ ਦਿਖਾਊਂਗਾ ਜਿਹਦੇ ਵਿੱਚ ਉਹਨਾਂ ਨੇ ਖੁਦ ਖੁਲਾਸਾ ਕੀਤਾ ਕਿ ਡਾਕਟਰ ਕਿੱਦਾਂ ਪੈਸੇ ਬਣਾਉਣ ਦੇ ਲਈ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪੰਜਾਬ ਦੇ ਵਿੱਚ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ, ਕਿਹਦੀ ਨਹੀਂ ਲੱਗੀ, ਤੇ ਇੱਕ ਤੋਂ ਬਾਅਦ ਇੱਕ ਦੋ ਆਪਣੇ ਪੰਜਾਬੀ ਸਿਤਾਰੇ ਜਿਹੜੇ ਕਿ ਆਪਾਂ ਨੂੰ ਅਲਵਿਦਾ ਕਹਿ ਗਏ ਆ। ਇੱਕ ਵੀਰ ਲਈ ਆਪਾਂ ਫੋਰਟੀ ਹਸਪੀਟਲ ਦੇ ਵਿੱਚ ਸੀਗਾ ਮੋਹਾਲੀ ਦੇ ਵਿੱਚ, ਬਹੁਤ ਅਰਦਾਸਾਂ ਕੀਤੀਆਂ, ਹਰ ਇੱਕ ਉਹ ਪੰਜਾਬੀ ਨੇ ਅਰਦਾਸ ਕੀਤੀ ਵੀਰ ਦੇ ਲਈ ਕਿ ਵੀਰ ਜਲਦੀ ਠੀਕ ਹੋ ਜਾਵੇ, ਪਰ ਨਹੀਂ, ਕਲੈਣੀ ਮੌਤ ਜਿੱਤੀ ਆ, ਵੀਰ ਉਹ ਲੜਾਈ ਹਾਰ ਗਿਆ। ਪਰ ਦੂਜੀ ਇਹ ਆ ਕਿ ਉਸ ਵੀਰ ਲਈ ਤਾਂ ਕਿਸੇ ਨੂੰ ਅਰਦਾਸ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਵੀਰ ਬਿਲਕੁਲ ਠੀਕ ਸੀਗਾ, ਪਤਾ ਨਹੀਂ ਇੱਕੋ ਮਿੰਟ ਦੇ ਵਿੱਚ ਵਿੱਚ ਇਹ ਨਿਊਜ਼ ਕਾਲੀ ਕਿੱਦਾਂ ਆ ਗਈ ਕਿ ਇੱਕ ਵੀਰ ਨੂੰ ਸੰਸਕਾਰ ਕੀਤਾ ਤੇ ਦੂਜੇ ਵੀਰ ਦੀ ਤਿਆਰੀ ਕਰਨੀ ਪੈ ਗਈ ਔਰ ਉਹ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ। ਪਹਿਲਾਂ ਰਾਜਵੀਰ ਜਵੰਦਾ ਜੀ ਗਏ ਤੇ ਹੁਣ Vrinder Ghuman, ਜਿਹੜਾ ਕਿ ਤੁਹਾਨੂੰ ਪਤਾ ਇੰਟਰਨੈਸ਼ਨਲ ਬਾਡੀ ਬਿਲਡਰ ਸੀਗਾ, ਸਾਰਿਆਂ ਨੂੰ ਪਤਾ ਹੀ ਹੈ, ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਆ, ਬਾਡੀ ਬਿਲਡਰ ਸੀ ਇੰਟਰਨੈਸ਼ਨਲ, ਤੇ ਉਹਨਾਂ ਦਾ ਦੇਹਾਂਤ ਹੋ ਗਿਆ। ਉਹ ਇੱਕ ਕੈਜੂਅਲ ਚੈੱਕਅਪ ਦੇ ਲਈ ਜਾਂਦੇ ਆ ਔਰ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਇਹਦੇ ਵਿੱਚ ਪਰਿਵਾਰ ਵੱਲੋਂ ਤੇ ਉਹਨਾਂ ਦੇ ਦੋਸਤਾਂ ਵੱਲੋਂ ਫੋਰਟਿਸ ਹਸਪੀਟਲ ਦੇ ਉੱਪਰ ਇਲਜ਼ਾਮ ਲਗਾਇਆ ਕਿ ਇਹਨਾਂ ਦੀ ਡਾਕਟਰਾਂ ਦੀ ਅਣਗਹਿਲੀ ਕਰਕੇ ਮਰਿਆ, ਤੇ ਇਹਦੇ ਵਿੱਚ ਕੀ ਸੱਚ ਆ ਕੀ ਨਹੀਂ ਸੱਚ। ਤੇ ਉਸ ਤੋਂ ਪਹਿਲਾਂ ਇੱਕ ਵੀਰ ਦੀ ਵੀਡੀਓ ਵੀ ਆਈ ਸੀ, ਉਹਨੇ ਵੀ ਜਾਂਦੇ ਜਾਂਦੇ ਆਪਣੀ ਮੌਤ ਦਾ ਰਾਜ ਕੁਝ ਹੱਦ ਤੱਕ ਦੱਸ ਦਿੱਤਾ ਸੀਗਾ ਕਿ ਕਿਸ ਤਰ੍ਹਾਂ ਉਹ ਉਸ ਸਮੱਸਿਆ ਨਾਲ ਜੂਝ ਰਿਹਾ ਸੀ। ਤੁਸੀਂ ਉਹ ਵੀਡੀਓ ਵੀ ਦੇਖ ਸਕਦੇ, ਮੈਂ ਤੁਹਾਨੂੰ ਉਹ ਵੀਡੀਓ ਵੀ ਦਿਖਾਊਂਗਾ ਜਿਹਦੇ ਵਿੱਚ ਉਹਨਾਂ ਨੇ ਖੁਦ ਖੁਲਾਸਾ ਕੀਤਾ ਕਿ ਡਾਕਟਰ ਕਿੱਦਾਂ ਪੈਸੇ ਬਣਾਉਣ ਦੇ ਚੱਕਰਾਂ 'ਚ ਆਹ ਕੁਝ ਕਰਦੇ ਆ ਤੇ ਆਪਾਂ ਨੂੰ ਨਹੀਂ ਪਤਾ ਹੁੰਦਾ, ਜਦਕਿ ਡਾਕਟਰ ਨੂੰ ਪਤਾ ਹੁੰਦਾ ਕਿ ਇਹ ਚੀਜ਼ ਆਪਣੇ ਲਈ ਨਹੀਂ ਸਹੀ ਹੈਗੀ, ਫਿਰ ਵੀ ਉਹ ਡਾਕਟਰ ਪੈਸੇ ਬਣਾਉਣ ਦੇ ਚੱਕਰਾਂ ਦੇ ਵਿੱਚ ਉਹ ਕਰ ਦਿੰਦੇ ਆ। ਤੇ ਇਹ ਵੀਡੀਓ ਉਸ ਵੀਰ ਨੇ ਮਰਨ ਤੋਂ ਪਹਿਲਾਂ ਬਣਾਈ ਸੀਗੀ, ਤੇ ਆਪਾਂ ਉਹ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ ਕਿੱਦਾਂ ਜਾਂਦਾ ਜਾਂਦਾ ਸਾਰਿਆਂ ਨੂੰ ਅਵੇਅਰ ਕਰ ਗਿਆ ਸੀ ਕਿ ਇਹ ਚੀਜ਼ ਨਾ ਕਰਿਓ।
ਜਿੱਦਾਂ ਤੁਸੀਂ ਸਾਰੇ ਜਾਣਦੇ ਹੋ, I am suffering from few injuries from last few weeks ਔਰ shoulder rupture, bicep rupture tear, hamstring tear. But ਮੈਂ ਖੁਦ ਸੋਚ ਰਿਹਾ ਸੀਗਾ ਕਿ ਇਹ ਬੈਕ ਟੂ ਬੈਕ ਇੰਨੀਆਂ ਇੰਜਰੀਜ਼ ਬਾਡੀ 'ਚ ਤਾਂ ਕਿੱਦਾਂ ਹੋ ਸਕਦੀਆਂ ਨੇ। Go to so many doctors, ਬਹੁਤ ਸਾਰੇ ਡਾਕਟਰਾਂ ਨਾਲ ਮੈਡੀਸਿਨ, ਇਹ ਉਹ ਸਾਰਾ ਰੀਹੈਬ ਚੱਲਦਾ ਪਿਆ ਸੀਗਾ, but why this is happen? So ਮੈਂ ਉਧਰ ਸਟੋਰੀ ਵੀ ਪਾਈ ਸੀ, ਬਈ ਮੈਂ ਦੱਸੂਗਾ, ਜ਼ਿੰਦਗੀ ਵਿੱਚ ਕਈ ਚੀਜ਼ਾਂ ਅਹ, ਤੁਹਾਨੂੰ ਪਤਾ ਨਹੀਂ ਹੁੰਦੀਆਂ, ਤੁਹਾਡੇ ਕੋਲ ਸਡਨ ਹੋ ਜਾਂਦੀਆਂ ਨੇ ਔਰ ਉਹਨਾਂ ਦਾ ਇਫੈਕਟ ਕਈ ਵਾਰੀ ਤੁਹਾਡੀ ਬਾਡੀ ਤੇ ਜਾਂ ਲਾਈਫ ਤੇ ਚੰਗਾ ਵੀ ਆਉਂਦਾ, ਕਈ ਵਾਰੀ ਮਾੜਾ ਵੀ ਆਉਂਦਾ। ਸੋ ਮੇਰੇ ਮਾਊਥ ਬਡਸ ਜਿਹੜੇ ਆ ਕੰਮ ਨਹੀਂ ਕਰ ਰਹੇ ਸੀ, ਮੈਨੂੰ ਕੋਈ ਵੀ ਚੀਜ਼ ਖਾਣ ਪੀਣ ਦਾ ਟੇਸਟ ਨਹੀਂ ਆ ਰਿਹਾ ਸੀਗਾ। ਔਰ then I go to so many E N T doctors ਵਾਲੇ, ਔਰ ਇੱਕ ਦਿਨ ਫਿਰ ਮੈਂ ਇੱਕ ਛੋਟਾ ਜਿਹਾ ਡਾਕਟਰ ਹੈ, ਮੁੰਡਾ ਬਹੁਤ ਵਧੀਆ ਹੈ, ਉਹਦੇ ਕੋਲ ਜਦੋਂ ਮੈਂ ਗਿਆ ਸਾਰੀ ਚੀਜ਼ਾਂ ਹੋਈਆਂ, ਮੈਡੀਸਨ ਡਿਸਕਸ਼ਨ ਹੋਈ, ਤਾਂ then ਉਹਨੇ ਮੈਨੂੰ ਕਿਹਾ, ਬਾਈ ਜੀ, ਤੁਸੀਂ ਕੋਈ ਅਹ, ਪਿਛਲੇ ਮਹੀਨੇ ਡੇਢ ਮਹੀਨੇ 'ਚ ਐਮ ਆਰ I ਤਾਂ ਨਹੀਂ ਕਰਾਈ? ਮੈਂ ਕਿਹਾ ਯੈਸ, ਕਿਉਂਕਿ ਮੇਰਾ ਸ਼ੋਲਡਰ ਰੈਪਚਰ ਸੀਗਾ ਔਰ ਇੱਕ ਨਹੀਂ, ਮੈਂ ਦੋ ਐਮ ਆਰ ਆਈਜ਼ ਕਰਾਈਆਂ ਕੰਟੀਨਿਊਸਲੀ, because ਮੈਨੂੰ ਸੀ ਮੈਂ ਇੱਥੇ ਆਇਆ ਹੋਇਆ, ਇੱਕ ਸ਼ੋਲਡਰ ਦੀ ਐਮ ਆਰ I ਔਰ ਮੈਂ ਦੂਜਾ ਨੂੰ ਕਿਹਾ ਤੁਸੀਂ ਮੇਰੀ ਸਪਾਈਨ ਦੀ ਵੀ ਇੱਕ ਵਾਰੀ ਕਰ ਦਿਓ ਕਿ ਵਾਂਟ ਟੂ ਚੈੱਕ ਕਿ ਕੋਈ ਬਲਜ ਬੁਲਜ ਇੱਧਰ ਤਾਂ ਨਹੀਂ ਹੈਗਾ ਜਾਂ ਸਪਾਈਨ ਦੀ ਪੋਜੀਸ਼ਨ ਕਿੱਦਾਂ ਹੈ। ਐਂਡ ਉਹ ਜਿਹੜੀ ਐਮ ਆਰ I ਦੇ ਵਿੱਚ ਇੱਕ ਘੰਟਾ ਮੈਂ ਲੇਟਿਆ ਰਿਹਾ ਮਸ਼ੀਨ ਦੇ ਵਿੱਚ ਔਰ ਉਹਦੀਆਂ ਰੇਡੀਏਸ਼ਨਸ ਦੀਆਂ ਰੇਜ਼ ਨਿਕਲਦੀਆਂ ਇਮੇਜਿੰਗ ਲਈ, ਉਹਨੇ ਪੂਰੀ ਬਾਡੀ ਤੇ ਰੇਡੀਓਲੋਜੀ ਕਰ ਦਿੱਤੀ। ਸੋ ਇੱਕ ਇੱਦਾਂ ਦੀ ਚੀਜ਼ ਜਿਹੜੀ ਖੁਦ ਨੂੰ ਨਹੀਂ ਪਤਾ ਹੈ ਨਾ, ਜਿੱਦਾਂ ਕੀਮੋ ਦੇ ਪੇਸ਼ੈਂਟਸ ਹੁੰਦੇ ਨੇ, ਕੈਂਸਰ ਕੀਮੋ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਦੇ ਸਾਰੀ ਬਾਡੀ ਜਿਹੜੀ ਹੈ ਵੈਨਿਸ਼ ਹੋ ਜਾਂਦੀ ਹੈ ਐਂਡ ਫਿਰ ਉਹ ਰੀਸਟਾਰਟ ਹੁੰਦਾ ਸਾਰਾ ਉਹਨਾਂ ਦਾ ਬਿਲਡਿੰਗ ਪ੍ਰੋਸੈਸ। ਸੋ ਗਾਇਸ, ਸੋ ਮੇਰੀ ਇਹ ਪ੍ਰੋਬਲਮ ਨਿਕਲੀ ਕਿ I was fucked in the M R I machine ਇੱਕ ਘੰਟਾ। ਮੈਨੂੰ ਡਾਕਟਰ ਨੇ ਵੀ ਨਹੀਂ ਦੱਸਿਆ, ਕਿਉਂਕਿ ਮੈਨੂੰ ਤਾਂ ਪਤਾ ਨਹੀਂ ਸੀ ਕਿ ਬਾਈ ਜੀ ਇੰਨੀ ਦੇਰ ਆਪਾਂ ਅੰਦਰ ਮਸ਼ੀਨ 'ਚ ਪੇਸ਼ੈਂਟ ਨੂੰ ਨਹੀਂ ਰੱਖਦੇ, ਕਿਉਂਕਿ ਉਹਨਾਂ ਨੂੰ ਸਿਰਫ ਪੈਸੇ ਦਾ ਮਤਲਬ ਹੁੰਦਾ ਕਿ ਤੁਸੀਂ ਬੈਕ ਟੂ ਬੈਕ ਦੋ ਕਰਾ ਰਹੇ ਹੋ, ਸਾਡੇ ਪੈਸੇ ਦਸ ਬਾਰਾਂ ਹਜ਼ਾਰ ਬਣ ਜਾਣੇ ਆ ਔਰ ਅਗਲੇ ਨੂੰ ਕੀ ਇਫੈਕਟ ਹੁੰਦਾ, ਕੀ ਨਹੀਂ। ਸੋ ਬੀ ਕੇਅਰਫੁਲ। ਇੱਕ ਇਨਫੋਰਮੇਸ਼ਨ ਸੀ ਜਿਹੜੀ ਤੁਹਾਡੇ ਨਾਲ ਮੈਂ ਡਿਲੀਵਰ ਕਰਨੀ ਹੈ। ਉਹਦਾ ਓਵਰਆਲ ਬਾਡੀ ਤੇ ਬਹੁਤ ਇਫੈਕਟ ਆਇਆ, ਅੰਦਰੋਂ ਵੀਕਨੈਸ ਆਈ, ਮਸਲਸ ਵੀਕ ਹੋ ਗਏ ਔਰ ਬ੍ਰੇਕਅਪ ਹੋਣੇ ਸ਼ੁਰੂ ਹੋ ਗਏ with the weights, but now finally I am getting recovered ਔਰ ਹੌਲੀ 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 ਵਾਪਸ stage and size and shape ਆ ਜਾਏਗਾ। ਸੋ ਇੱਕ ਵੀਡੀਓ ਸੀ ਮੈਂ ਤੁਹਾਡੇ ਤੱਕ ਪਹੁੰਚਾਈ ਔਰ ਜਦੋਂ ਵੀ ਕਿਸੇ ਨੂੰ ਕੋਈ ਲੋੜ ਪੈਂਦੀ ਹੈ, ਹਮੇਸ਼ਾ ਇੱਕ ਐਮ ਆਰ I ਹੀ ਕਰਵਾਉਣਾ, ਕਦੀ ਵੀ back to back M R I ਦਾ ਪੰਗਾ ਨਾ ਲੈਣਾ। Thank you.
ਪਰ ਵੀਰ ਦਾ ਦੱਸਿਆ ਜਾ ਰਿਹਾ ਕਿ ਜੋ ਕਿ ਉਹਦੇ ਦੋਸਤਾਂ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਵੀਰ ਦੀ ਇੱਕ ਛੋਟੀ ਜਿਹੀ ਇੰਜਰੀ ਸੀਗੀ ਇੱਥੇ, ਉਹ ਸਰਜਰੀ ਹੋਣੀ ਸੀਗੀ, ਜੋ ਕਿ ਉਹ ਆਪਣੇ ਗਿਆ ਸੀਗਾ ਹਸਪੀਟਲ ਦੇ ਵਿੱਚ। ਨਾਰਮਲ ਸਰਜਰੀ ਸੀਗੀ, ਕੋਈ ਵੱਡੀ ਸਰਜਰੀ ਨਹੀਂ ਸੀਗੀ। ਸਿਰਫ ਸਿਰਫ ਨਾਲ ਇੱਕ ਆਪਣੇ ਦੋਸਤ ਨੂੰ ਲੈ ਕੇ ਗਿਆ ਸੀ ਤੇ ਪਤਾ ਨਹੀਂ ਕੀ ਹੋਇਆ, ਕੀ ਨਹੀਂ ਹੋਇਆ। ਉਸੇ ਟਾਈਮ ਕਹਿ ਦਿੰਦੇ ਆ ਕਿ ਦੋ ਅਟੈਕ ਹੋਏ ਵੀਰ ਨੂੰ ਤੇ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤੇ ਪਰਿਵਾਰ ਦਾ ਕਹਿਣਾ ਇਹ ਆ ਕਿ ਵੀਰ ਦੀ ਫੋਟੋ ਦਿਖਾ ਕੇ, ਵੀਡੀਓ ਦਿਖਾ ਕੇ ਕਿ ਕੁਝ ਉਹਨਾਂ ਤੋਂ ਗਲਤ ਇੰਜੈਕਸ਼ਨ ਲੱਗਿਆ, ਜਿਹਦੇ ਨਾਲ ਕਿ ਉਹਨਾਂ ਦੀ ਬਾਡੀ ਬਿਲਕੁਲ ਨੀਲੀ ਪੈ ਗਈ ਸੀਗੀ, ਕਿਉਂਕਿ ਵੀਰ ਬਿਲਕੁਲ ਫਿੱਟ ਸੀਗਾ, ਇਦਾਂ ਦਾ ਕੁਝ ਲੱਗ ਹੀ ਨਹੀਂ ਰਿਹਾ ਸੀ ਕਿ ਵੀਰ ਨਾਲ ਇਹ ਕੁਝ ਹੋ ਜਾਏਗਾ। ਤੇ ਪਰਿਵਾਰ ਦੇ ਇਹ ਇਲਜ਼ਾਮ ਲਗਾਏ ਜਾ ਰਹੇ ਆ ਡਾਕਟਰਾਂ ਦੇ ਉੱਤੇ। ਪਰ ਹੁਣ ਕੀ ਕਰ ਸਕਦੇ ਆਪਾਂ? ਡਾਕਟਰ ਨੂੰ ਆਪਾਂ ਰੱਬ ਦਾ ਰੂਪ ਮੰਨਦੇ ਆ, ਕਿਉਂਕਿ ਇਹੀ ਇੱਕ ਰੱਬ ਤੋਂ ਬਾਅਦ ਮੰਨਿਆ ਜਾਂਦਾ ਕਿ ਜਿਹੜਾ ਇਨਸਾਨ ਨੂੰ ਜੀਵਨ ਜਾਂ ਜੀਵਨ ਦਾਨ ਦਿੰਦਾ। ਪਰ ਹੁੰਦੇ ਤਾਂ ਡਾਕਟਰ ਵੀ ਇਨਸਾਨ ਹੀ ਆ, ਇਨਸਾਨ ਤੋਂ ਵੀ ਗਲਤੀ ਹੋ ਸਕਦੀ ਹੈ, ਪਰ ਇਹਦੇ ਬਾਰੇ ਹਲੇ ਤੱਕ ਕੁਝ ਵੀ ਨਹੀਂ ਪਤਾ। ਪਰਿਵਾਰ ਨੇ ਪੂਰੀ ਮੰਗ ਕੀਤੀ ਹੈ ਕਿ ਇਨਸਾਫ ਹੋਣਾ ਚਾਹੀਦਾ ਤੇ ਪੂਰਾ ਇਹਦੇ ਬਾਰੇ ਪਤਾ ਲੱਗਣਾ ਚਾਹੀਦਾ ਕੀ ਹੋਇਆ ਸੀ, ਕੀ ਨਹੀਂ ਹੋਇਆ ਸੀ। ਔਰ ਉਧਰ ਘੁੰਮਣ ਦੇ ਪਰਿਵਾਰ ਦੀਆਂ ਤਸਵੀਰਾਂ ਜੋ ਆ ਰਹੀਆਂ, ਉਹ ਵੀ ਦੇਖਣ ਦੇ ਯੋਗ ਨਹੀਂ ਹੈ। ਕਾਲਜਾ ਫਟਦਾ, ਕੀ ਹੋ ਗਿਆ, ਕੀ ਨਹੀਂ ਹੋ ਗਿਆ ਪੰਜਾਬ ਨੂੰ। ਪਰ ਇਹ ਇੱਕ ਸੋਚਣ ਦਾ ਵਿਸ਼ਾ ਹੈ ਕਿ ਹੁਣ ਕੀ ਹੋ ਰਿਹਾ, ਇੱਕ ਤੋਂ ਬਾਅਦ ਇੱਕ ਕਿੱਦਾਂ ਜਾ ਰਿਹਾ। ਇੱਕ ਵੀਰ ਲਈ ਸਾਰੇ ਪੰਜਾਬ ਨੇ ਅਰਦਾਸਾਂ ਕੀਤੀਆਂ ਕਿ ਵੀਰ ਜਲਦੀ ਜਲਦੀ ਠੀਕ ਹੋ ਜਾਵੇ। ਉਹ ਵੀ ਪਤਾ ਨਹੀਂ ਕਿੰਨੇ ਦਿਨ ਪਹਿਲਾਂ ਇਹ ਚੀਜ਼ ਹੋ ਚੁੱਕਿਆ ਸੀ। ਸਾਰੇ ਹੁਣ ਇਹ ਕਹਿ ਰਿਹਾ ਕਿ ਵੀਰ ਪਹਿਲਾਂ ਹੀ ਸ਼ਾਇਦ ਮੁੱਕ ਗਿਆ ਸੀਗਾ, ਬਸ ਲੋਕਾਂ ਦਾ ਅਰਦਾਸਾਂ ਦੇ ਨਾਂ ਤੇ ਬੁੱਧੂ ਬਣਾਇਆ ਗਿਆ, ਕਿਉਂਕਿ ਵੀਰ ਦੇ ਵਿੱਚ ਹਿਲਜੁਲ ਬਿਲਕੁਲ ਵੀ ਨਹੀਂ ਸੀ ਔਰ ਮੈਡੀਕਲ ਬੁਲੇਟਿਨ ਆਉਣਾ ਵੀ ਬੰਦ ਹੋ ਗਿਆ ਸੀ। ਸੋ ਲੋਕਾਂ ਨੂੰ ਇਹ ਵੀ ਹੁਣ ਕਹਿਣ ਲੱਗੇ ਕਿ ਪਹਿਲਾਂ ਹੀ ਪੂਰਾ ਹੋ ਗਿਆ ਸੀ, ਕਿ ਜਾਣਬੁੱਝ ਕੇ ਇੰਨੇ ਦਿਨ ਹਸਪੀਟਲ 'ਚ ਰੱਖਿਆ ਗਿਆ। ਤੇ ਇਸ ਵੀਰ ਦੇ ਲਈ ਤਾਂ ਵਿਚਾਰੇ ਲਈ ਕਿਸੇ ਨੂੰ ਅਰਦਾਸ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਬਹੁਤ ਲੋਕਾਂ ਨੇ ਤਾਂ ਜਦੋਂ ਇਹ ਨਿਊਜ਼ ਆਈ ਸੀ, ਕਿਸੇ ਨੇ ਯਕੀਨ ਹੀ ਨਹੀਂ ਕੀਤਾ, ਕਿਸੇ ਨੇ ਕਿਹਾ ਕਿ ਇਹ ਫੇਕ ਨਿਊਜ਼ ਹੋਏਗੀ, ਜਾਣਬੁੱਝ ਕੇ ਕੋਈ ਸ਼ਰਾਰਤ ਕਰ ਰਿਹਾ। ਪਰ ਜਦੋਂ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਨਿਊਜ਼ ਸੋਸ਼ਲ ਮੀਡੀਆ ਤੇ ਇਹ ਖਬਰ ਆਉਣ ਲੱਗੀ, ਫਿਰ ਜਾ ਕੇ ਯਕੀਨ ਹੋਇਆ ਤੇ ਫਿਰ ਖੁਦ ਦੇ ਦਿਲ ਨੇ ਯਕੀਨ ਨਹੀਂ ਕੀਤਾ ਕਿ ਨਹੀਂ ਯਾਰ, ਇਹ ਨਹੀਂ ਹੋ ਸਕਦਾ, ਰੱਬ ਇਦਾਂ ਨਹੀਂ ਕਰ ਸਕਦਾ, ਕਿੱਦਾਂ ਕਰ ਸਕਦਾ ਇੱਕ ਤੋਂ ਬਾਅਦ ਇੱਕ ਐਡੇ ਵੱਡੇ ਸਿਤਾਰਿਆਂ ਨੂੰ ਚੁੱਕ ਸਕਦਾ। ਔਰ ਉਹ ਉਹਦੇ ਨਾਲ ਸਾਰਾ ਪੰਜਾਬ ਹਿੱਲ ਗਿਆ, ਪੂਰੀ ਇੰਡਸਟਰੀ ਹਿੱਲ ਗਈ ਹੈ ਸੰਗੀਤ ਦੀ, ਫਿਲਮ ਦੀ, ਜੋ ਬਸ ਤੁਸੀਂ ਪੁੱਛੋ ਨਾ, ਇਸ ਲਈ ਕਹਿਣ ਲਈ ਕੁਝ ਵੀ ਨਹੀਂ। ਪਰ ਹੁਣ ਜਿਹੜੀ ਇਹ ਵੀਡੀਓ ਚਲਾਈ ਸੀਗੀ ਆਪਾਂ ਨੇ, ਜਿਹੜੀ ਤੁਸੀਂ ਦੇਖੀ ਹੈ ਵੀਡੀਓ ਦੇ ਵਿੱਚ, ਇਹਦੇ ਨਾਲ ਤੁਸੀਂ ਸਹਿਮਤ ਹੋ ਜਾਂ ਨਹੀਂ ਹੋ? ਜਾਂਦਾ ਜਾਂਦਾ ਵੀਰ ਫਿਰ ਵੀ ਆਪਾਂ ਨੂੰ ਇੱਕ ਮੈਸੇਜ ਦੇ ਗਿਆ ਸੀ। I hope ਤੁਸੀਂ ਵੀ ਇਹ ਚੀਜ਼ਾਂ ਦਾ ਧਿਆਨ ਰੱਖਿਓ, ਅੱਗੇ ਤੋਂ ਕੋਈ ਗਲਤੀ ਨਾ ਕਰਿਓ ਕਿ ਤੁਹਾਡੇ ਨਾਲ ਵੀ ਇਦਾਂ ਦਾ ਕੁਝ ਹੈਪਨ ਹੋ ਸਕੇ ਔਰ ਤੁਸੀਂ ਲੁੱਟੇ ਵੀ ਨਾ ਜਾਓ ਇਹਨਾਂ ਚੀਜ਼ਾਂ ਦੀ ਵਜ੍ਹਾ ਤੋਂ। ਇਹ ਵੀਰ ਜਾਂਦਾ ਜਾਂਦਾ ਇੱਕ ਸੁਨੇਹਾ ਦੇ ਕੇ ਗਿਆ ਸਾਰਿਆਂ ਨੂੰ, ਸੋ ਸਾਰੇ ਅਮਲ ਕਰਿਓ। ਬਾਕੀ ਜੋ ਵੀ ਤੁਹਾਡਾ ਕਹਿਣਾ ਹੋਇਆ ਜਾਂ ਪੁੱਛਣਾ ਹੋਇਆ ਇਸ ਵੀਡੀਓ ਦੇ ਬਾਰੇ, ਦਿਲ ਦੀ ਰਾਏ ਹੋਈ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਬੰਦੇ ਤੱਕ ਇਸ ਵੀਡੀਓ ਦੀ ਜਿਹੜੀ ਲਾਸਟ ਉਹਨੇ ਵੀਰ ਨੇ ਸੁਨੇਹਾ ਦਿੱਤਾ ਸਾਰਿਆਂ ਨੂੰ, ਪੰਜਾਬੀਆਂ ਨੂੰ, ਉਹ ਸੁਨੇਹਾ ਹਰ ਇੱਕ ਬੰਦੇ ਤੱਕ ਪਹੁੰਚ ਜਾਵੇ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ। Thank you.